ਹਾਂਜੀ ਦੋਸਤੋ, ਦੇਖੋ ਕਿੰਨਾ ਸੋਹਣਾ ਇਹ ਸਕੂਲ ਹੈ ਤੇ ਕਿੰਨਾ ਸ਼ਾਨਦਾਰ ਇਹ ਸਕੂਲ ਹੈ। ਆ ਦੋ ਪਿਆਰੇ ਬੱਚੇ ਜਿਹੜੇ ਕਿ ਗਰਾਊਂਡ 'ਚ ਖੇਡ ਰਹੇ ਸੀਗੇ। ਬੱਚੇ ਇਸੇ ਸਕੂਲ 'ਚ ਪੜ੍ਹਦੇ ਆ? ਦੇਖ ਲਓ, ਇਸੇ ਸਕੂਲ 'ਚ ਬੱਚੇ ਪੜ੍ਹਦੇ ਆ ਤੇ ਨਾਲ ਹੀ ਗਰਾਊਂਡ ਵੀ ਆ। ਗਰਾਊਂਡ ਵੀ ਬਹੁਤ ਸ਼ਾਨਦਾਰ ਗਰਾਊਂਡ ਆ। ਚਲੋ ਬੱਚੇ, ਫਿਰ ਗਰਾਊਂਡ ਦੇਖਦੇ ਆ, ਦੇਖੀਏ, ਚਲੋ। ਕੀ ਖੇਡਦੇ ਸੀ ਗਰਾਊਂਡ 'ਚ? ਹਾਂ, ਫੁੱਟਬਾਲ ਖੇਡਦੇ ਸੀਗੇ ਕਹਿੰਦੇ। ਹਾਂਜੀ, ਕਿੰਨਾ ਸੋਹਣਾ ਇਹ ਗਰਾਊਂਡ ਆ ਜੀ, ਲੋਧੀ ਮਾਜਰੇ ਸਕੂਲ ਦਾ ਗਰਾਊਂਡ ਆ। ਇਹਦੇ ਵਿੱਚ ਜਿੰਮ ਵੀ ਲੱਗੀ ਹੋਈ ਆ, ਜਿਹਦਾ ਕਿ ਉਦ- ਉਦਘਾਟਨ ਬਰਿੰਦਰ ਸਿੰਘ ਢਿੱਲੋਂ ਨੇ ਕੀਤਾ ਸੀਗਾ। ਤੇ ਆਹ ਦੋ ਨੰਨੇ ਬੱਚੇ, ਆਹ ਬੱਚੇ ਵੀ ਦਿਖਾ ਦਿਓ। ਆਹ ਨੰਨੇ ਬੱਚੇ ਇੱਥੇ ਖੇਡਦੇ ਸੀਗੇ। ਕੀ ਖੇਡਦੇ ਸੀ ਪੁੱਤ? ਫੁੱਟਬਾਲ ਖੇਡਣ ਵਾਸਤੇ ਆਏ ਹੋਏ। ਦੇਖੋ, ਇਹ ਦੋ ਹੀ ਆ, ਬਾਕੀ ਕਿੱਥੇ ਆ?
ਆਏ ਨਹੀਂ, ਆ ਰਹੇ ਆ।
ਆ ਰਹੇ ਆ ਉਹ। ਅੱਛਾ, ਤੁਹਾਡਾ ਪਿੰਡ ਕਿਹੜਾ ਵਾ? ਅੱਛਾ, ਲੋਧੀ ਮਾਜਰਾ ਦੇ ਨੇ। ਦੇਖੋ ਕਿੰਨਾ ਸੋਹਣਾ ਗਰਾਊਂਡ ਹੈ। ਇਹ ਬੱਚੇ ਵਿਚਾਰੇ ਦੋ ਹੀ ਆ ਹਜੇ, ਬਾਕੀ ਕਹਿੰਦੇ ਆ ਰਹੇ ਨੇ, ਜਿਹੜੇ ਕਿ ਇੱਥੇ ਫੁੱਟਬਾਲ ਖੇਡਦੇ ਨੇ। ਆ ਬੱਚੇ ਦਿਖਾ ਦਿਓ, ਸਪੈਸ਼ਲ ਲੋਧੀ ਮਾਜਰੇ ਦੇ ਆ ਬਈ ਆ ਬੱਚੇ ਭੋਲੇ। ਠੀਕ ਆ।